ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਪਿੰਡ ਦੀਨੇਵਾਲ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਬੜਾ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ। ਆਪਾਂ ਪਹੁੰਚੇ ਹਾਂ ਬਾਈ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਠੀਕ ਠਾਕ?
ਬਸ ਵੀਰ ਜੀ ਚੜ੍ਹਦੀ ਕਲਾ ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ ਜੀ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ ਵੀਰ ਜੀ। ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9501733918 ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਚੰਗੇ ਰਿਕਾਰਡ ਵਾਲੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ। ਬਾਈ ਇੱਥੋਂ ਕਰੀਏ ਸ਼ੁਰੂਆਤ ਕਿ ਉਤੋਂ?
ਮੈਂ ਨਾ ਵੀਰ ਜੀ ਜਿਹੜੀ ਮਰਜ਼ੀ ਤੋਂ ਕਰ ਲਓ।
ਦੱਸਿਓ ਬਾਈ ਜੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਸੂਆ ਸੂਈ ਜੇ ਦੂਜਾ।
ਅੱਛਾ ਜੀ।
ਹਾਂਜੀ ਹਾਂਜੀ। ਦੂਜਾ ਸੂਆ ਸੂਈ ਆ, ਬੱਚਾ ਦਿੱਤਾ ਆ ਤੇ ਹੋ ਗਿਆ ਘੰਟਾ ਕੁ ਹੋਇਆ ਸੂਈ ਨੂੰ ਵੱਧ ਤੋਂ ਵੱਧ।
ਲਓ ਜੀ। ਅੱਛਾ ਜੀ। ਠੀਕ ਹੈ ਠੀਕ ਹੈ ਜੀ। ਤੇ ਜੇਰ ਜੂਰਾ ਚ ਪਾਉਣੀ ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਜਰੂਰ ਵੀਰ ਜੀ ਪਾਈ ਸੀ, ਪਰ ਉਹ ਵੀਡੀਓ ਕਰਕੇ ਥੋੜੀ ਠਾਉਣੀ ਪਈ ਆ।
ਹਾਂ। ਠੀਕ ਹੈ ਠੀਕ ਹੈ।
ਹਾਂਜੀ, ਇਹਦੀ ਜੇਰ ਪਾਉਣੀ ਸਟਾਰਟ ਕਰ ਦਿੱਤੀ ਇਹਨੇ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਫਿਰ ਖੋਲ ਕੇ ਵਿਖਾਈਏ ਤੇ ਬਾਕੀ ਦੀ ਜਾਣਕਾਰੀ ਫਿਰ ਬਾਅਦ ਚ ਦਿੰਦੇ ਆ ਵੀਰਾਂ ਨੂੰ। ਬਾਕੀ ਐਨ ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ। ਇਹ ਕਿੰਨੇ ਦੁੱਧ ਵਾਲੀ ਆ ਬਾਈ ਜੀ?
ਦੁੱਧ ਵੀਰ ਜੀ 35 ਤੋਂ ਪਲੱਸ ਚੱਲਣ ਵਾਲੀ ਆ, ਗਰੰਟੀ ਇਹਦੀ ਵੀਰ ਜੀ ਮਿਲੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ 35 ਤੋਂ ਪਲੱਸ ਚੱਲਣ ਵਾਲੀ ਤੇ ਕੱਦ ਕਾਠ।
30 32 ਕਿਲੋ ਵੀਰ ਜੀ ਨਾ ਚੋਇਆ ਤੇ ਆਂਦੇ ਵੀ ਯਾਰ ਕੀ ਆਪਾਂ ਆਪਾਂ ਚਲੋ 35 ਤੋਂ ਪਲੱਸ ਨਹੀਂ ਆਂਦੇ, ਆਪਾਂ 35 ਆਂਦੇ, 35 ਚਵਾਈ ਜਾਵੇ।
ਅੱਛਾ ਜੀ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਜੀ ਕੱਦ ਕਾਠ ਵੀ ਬਹੁਤ ਹੀ ਚੰਗਾ ਤੇ ਹੈ ਵੀ ਫਾਰਮ ਵਾਲੀ ਵਹਿੜ ਆ। ਤੇ ਚਲੋ ਕੋਈ ਵੀਰ ਭਰਾ ਇਹ ਵੀ ਸਾਂਭਣ ਵਾਲਾ ਦਾ ਜਦੋਂ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ, ਬਹੁਤ ਹੀ ਚੰਗੇ ਸੀਮਨ ਕੇ ਨੇ ਚੰਗਾ ਭਰਾਇਆ ਸੀ ਵੀਰ ਨੇ।
ਜੇ ਵੀਰ ਜੀ ਵੱਛੀ ਤੇ ਇਹਦੀ ਵੱਛੀ ਬੜੇ ਸੀਮਨ ਦੀ ਬਣਨੀ ਸੀ, ਹੱਡਾਂ ਪੈਰਾਂ ਦੀ ਵੀ ਖੁੱਲੀ ਵੱਛੀ ਦਿੱਤੀ ਹੈ, ਬੱਚਾ ਦਿੱਤਾ ਇਹਨੇ।
ਹਾਂਜੀ ਹਾਂਜੀ ਹਾਂਜੀ। ਬਹੁਤ ਹੀ ਚੰਗਾ ਬੱਚਾ ਸੀ ਤੇ ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬੜਾ ਚੰਗਾ ਆ ਗਿਆ ਵਹਿੜ ਦਾ।
ਉਹ ਜੀ ਬੱਚੇ ਦਾ ਥੋੜਾ ਕਰਦੀ ਹੈ ਨਾ।
ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਲਓ ਜੀ ਨਾੜਾਂ ਨੂੜਾਂ ਵੀ ਦਿਖਾਉਂਦੇ ਆ ਤੇ ਥਣਾਂ ਦਾ ਸਾਈਜ਼ ਕਿਆ ਵੀ ਦਿਖਾਉਂਦੇ ਆਪਾਂ। ਲਓ ਜੀ ਚੈੱਕ ਕਰ ਸਕਦੇ ਜੀ, ਬਾਕੀ ਤੁਹਾਨੂੰ ਪਤਾ ਕਿ ਤਾਜੀ ਸੂਣ ਦੇ ਕਾਰਨ ਥੋੜਾ ਜਿਹਾ ਲੱਪਾ ਜ਼ਰੂਰ ਲਾਇਆ ਵਾ। ਤੇ ਇਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ, ਮੇਲ ਕਾਫ ਆ ਗਿਆ ਜੇ।
ਠੰਡੀ ਸੀਲ ਵੀਰ ਜੀ ਬਹੁਤ ਹੈ, ਇੱਧਰ ਚੈੱਕ ਕਰੋ, ਇੱਧਰ ਚੈੱਕ ਕਰੋ ਠੰਡੀ ਸੀਲ।
ਬਹੁਤ ਹੀ ਚੰਗੇ ਸੀਮਨ ਸੀ। ਆਹ ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਦੇ ਨਾੜਾਂ ਨੂੜਾਂ ਤੇ ਐਨ ਜਾਲ ਵਿਛਿਆ ਪਿਆ ਵਾ। ਇਹਦਾ ਬਾਈ ਜੀ ਮੁੱਲ ਫਿਰ, ਮੁੱਲ ਇਹਦਾ?
ਹਾਂਜੀ। ਮੁੱਲ ਵੀਰ ਜੀ ਏਡੀ ਵੈੜ ਦਾ ਤੁਹਾਨੂੰ ਪਤਾ ਲੋਕੀ ਲੱਖ ਲੱਖ ਮੰਗੀ ਬੈਠੇ ਆ, ਪਰ ਚਲੋ ਆਪਾਂ ਲੱਖ ਨਹੀਂ ਮੰਗਣਾ, ਭਾਅ ਮਿਲੀ ਹੈ, ਭਾਅ ਨਾਲ ਹੀ ਦੇਣੀ ਆ।
ਹਾਂਜੀ।
ਤੁਹਾਨੂੰ ਪਤਾ ਆਪਣੇ ਹਰ ਵੀਡੀਓ 'ਚ ਨਾਰਮਲੀ ਰੇਟ ਹੁੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਵੀਰ ਜੀ ਆਪਾਂ ਇਹਦਾ ਰੇਟ ਕਰ ਦਈਏ ਕੋਈ 65000 ਰੁਪਏ ਕਰ ਦਈਏ।
ਅੱਛਾ ਜੀ।
ਹਾਂਜੀ ਹਾਂਜੀ।
65 ਕਰ ਦਈਏ ਮਾਨਤਾਨ ਥੋੜਾ ਬਹੁਤਾ?
ਹਾਂਜੀ ਹਾਂਜੀ, 65 ਕਰ ਦਈਏ। ਮਾਨਤਾ ਕਰ ਦਈਏ ਵੀਰ ਜੀ 2000 ਵੀਰ ਜੀ ਘੱਟ ਦੇ ਦਈਏ।
ਹਾਂ ਨਹੀਂ ਕਰ ਦੋ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਆ।
ਹਾਂ ਨਹੀਂ ਵੀਰ ਜੀ ਕਰ ਦਈਏ।
ਹਾਂਜੀ, ਹਾਂ ਨਾ ਹੀ ਕਰ ਦਈਏ।
ਜੇ ਵੀਰ ਜੀ ਪਹੁੰਚ ਪਾਉਣੀ 100 ਕਿਲੋਮੀਟਰ ਦੀ ਫਿਰ 63000 ਦੀ ਤੇ ਜੇ ਕਿਸੇ ਵੀਰ ਭਰਾ ਨੇ ਉੱਦਾਂ ਖੜਨੀ ਆ ਫਿਰ ਆਪਾਂ ਵੀਰ ਜੀ ਲਾਸਟ 61000 ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ। ਹਾਂ। 61 ਦੀ।
61 ਦੀ ਵੀਰ ਜੀ।
ਠੀਕ 60 ਦੀ ਕਰ ਦਈਏ ਪੂਰੇ ਦੀ।
60 ਦੀ ਵੀਰ ਜੀ ਕਰ ਦਈਏ।
ਲਓ ਜੀ 30 ਤੋਂ ਪਲੱਸ ਚੱਲਣ ਵਾਲੀ ਵਹਿੜ।
60000 ਚੋਂ 60000 ਚੋਂ ਵੀਰ ਜੀ ਕੋਈ 100 200 ਛੋਟ ਹੋ ਜਾਊਗੀ।
ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਇਹਦਾ ਛੋਟ ਛੱਪੇ ਵਾਲਾ ਬਾਈ ਨੇ ਮੁੱਲ ਕਰਤਾ, ਬਿਲਕੁਲ ਹੀ ਜਾਇਜ਼ ਮੁੱਲ ਆ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ ਦੁੱਧ ਚੰਗਾ ਕੱਢੀ ਜਾਣਾ ਵਾ ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਵੈੜ ਵੀਰ ਜੀ ਵੱਡੀ ਆ ਫਾਰਮ ਵਾਲੀ ਵੈੜ ਆ।
ਹਾਂਜੀ ਹਾਂਜੀ, ਫਾਰਮ ਵਾਲੀ ਵਹਿੜ ਚਲੋ 30 ਪਲੱਸ ਵਾਲੀ ਕੋਈ ਇੰਨੇ ਦਿੰਦਾ ਨਹੀਂ, ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ ਹਾਂਜੀ। ਤੁਹਾਨੂੰ ਪਤਾ ਥੱਲੇ ਕਰਮ ਵਾਲੀ ਪੰਡਾ ਪਾਈ ਪੰਡਾ ਪਾਈ ਫਿਰਦੀ ਆ।
ਹਾਂਜੀ ਹਾਂਜੀ।
ਹਾਂਜੀ ਠੰਡੀ ਸੀਲੀ ਵੀਰ ਜੀ ਜਿੱਧਰੋਂ ਮਰਜ਼ੀ ਬਹਿ ਜਾਓ। ਬਾਕੀ ਤੁਸੀਂ ਨਾੜਾ ਨੂੜਾ ਲਾ ਕੇ ਤੋਂ ਚੈੱਕ ਕਰਾ ਸਕਦੇ ਆਣ ਕੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਥਣ ਵੀ ਐਨ ਮੁੱਠੀਦਾਰ ਲੱਗਾ ਵਾ, ਬਹੁਤ ਹੀ ਚੰਗੀ ਚਵਾਈ ਬਣੂਗੀ ਕਰਮ ਵਾਲੀ ਦੀ।
ਦੇਖੋ। ਥਣ ਵੀ ਵੀਰ ਜੀ ਵੇਖੋ ਤੁਸੀਂ।
ਤੇ ਬਾਈ ਆਹ ਕਿਵੇਂ ਵੈੜ?
ਇਹ ਵੀ ਜੀ ਦੂਜੇ ਸੂਏ ਵੀ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀ ਜੀ ਅੱਜ ਕੋਈ ਲਾ ਲਓ ਛੇਵਾਂ ਦਿਨ ਲਾ ਲਓ ਸੱਤਵਾਂ ਦਿਨ ਲਾ ਲਓ।
ਅੱਛਾ ਜੀ।
ਹਾਂਜੀ ਹਾਂਜੀ ਹਫਤੇ ਦੇ ਹਫਤਾ ਲਾ ਲਓ ਵੀ ਜੀ ਤੁਸੀਂ ਹੋਇਆ।
ਇਹਦੇ ਪਿੱਛੇ ਜਵਾਕ?
ਇਹਦੇ ਵਿੱਚ ਹੀ ਵੱਛਾ ਜੀ ਮਗਰ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ। ਦੇਖੋ ਕਿੰਨਾ ਦੁੱਧ।
ਇਹਦੇ ਕੋਲ ਵੀ ਜੀ 12 ਕਿਲੋ ਚੋ ਕੇ ਲੈਂਦੀ ਆਪਾਂ ਪਿਛਲੇ ਘਰ ਦੀ।
ਅੱਛਾ ਜੀ।
ਹਾਂਜੀ ਹਾਂਜੀ ਤੇ 12 ਕਿਲੋ ਹੀ ਆਪਾਂ ਮਤਲਬ ਕਿ ਕੰਡੇ ਤੋਂ ਚਾੜ੍ਹ ਕੇ ਵੀਰ ਭਰਾ ਕੋਲ ਲੈ ਜੇ ਦੋਵਾਂ ਦਾ।
ਠੀਕ ਆ।
ਠੀਕ ਹੈ ਜੀ ਤੇ ਚਾਹੇ ਕੋਈ ਉਦਾਂ ਚੋ ਕੇ ਲੈ ਜਾਏ ਲੀਟਰਾਂ ਮਿਲ ਜੇ ਕੰਡੇ ਦਾ ਚਾੜ੍ਹ ਲੈ।
ਠੀਕ ਆ, ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ ਵੀ।
ਹਾਂਜੀ।
ਸਾਡੇ ਘਰ ਕੋ ਦੋ ਟਾਈਮ ਛੱਡ ਤਿੰਨ ਟਾਈਮ ਚੋ ਕੇ ਖੜੇ।
ਇੱਕ ਗੱਲ ਵੀ ਜੀ ਆਪਾਂ ਹੋਰ ਰਿਕਵੈਸਟ ਕਰਦੇ ਹਾਂ ਸਪੈਸ਼ਲ
ਹਾਂਜੀ ਹਾਂਜੀ।
ਹਾਂ।
ਵੀ ਵੀ- ਵੀਰ ਭਰਾ ਕੋਈ ਆ ਵੇਖੋ ਆਪਾਂ ਹੁਣ ਡੰਗਰ ਮਾਲ ਵੱਝਿਆ ਨਾ ਵੀਰ ਭਰਾ ਇੱਥੇ ਆਵੇ ਠੀਕ ਹੈ ਜੀ ਤੇ ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਠੀਕ ਹੈ ਜੀ ਸਾਈ ਉਹਨੇ ਪਾਤੀ ਡੰਗਰ ਉਹਦਾ ਹੋ ਗਿਆ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਚਾਹੇ ਸਾਡੀ ਵੱਲੋਂ 10 ਦਿਨ ਚੋਂਦਾ ਰਵੇ
ਲਓ ਜੀ, ਖੁੱਲੀ ਛੋੜਿਆ ਬਾਈ ਦੇ ਵੱਲੋਂ ਵੀ ਜਿੰਨੀ ਯਾਰ ਮਰਜ਼ੀ ਤੁਸੀਂ ਚਵਾਈ ਕਰ ਸਕਦੇ ਜੇ, ਬਿਲਕੁਲ ਖੁੱਲੀ ਛੋੜਿਆ।
10 ਦਿਨ ਵਿੱਚ ਹੀ ਚੋਵੇ ਕਿਉਂਕਿ ਆਪਾਂ ਹਾਂਜੀ ਹਾਂਜੀ।
ਲਓ ਜੀ, ਬਹੁਤ ਹੀ ਚੰਗੀ ਗੱਲ ਆ ਬਾਈ ਵੱਲੋਂ, ਬੇਨਤੀ ਆ ਵੀ ਬਾਅਦ ਚ ਜਾਂ ਵੀ ਇਹਨਾਂ ਨੂੰ ਕਹਿਣਾ ਜਾਂ ਸਾਨੂੰ ਫੋਨ ਲਾ ਕੇ ਤੁਸੀਂ ਉਲਾਂਭਾ ਦੇਣਾ, ਆਪਣੀ ਹਨਾ ਤਸੱਲੀ ਕਰ ਲਿਆ ਕਰੋ ਇੱਥੇ ਆ ਕੇ।
ਲੈ ਆਓ ਲੈ ਆਓ। ਥੋੜਾ ਡਰਦੀ ਆ। ਇਹ ਦੋਵੇਂ ਅੱਜ ਆਈਆਂ ਸਵੇਰੇ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਰਹਿਣ ਬੋਦੀ ਵਾਲੀ ਵਹਿੜ ਆ ਗਈ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ।
ਹਾਂਜੀ ਹਾਂਜੀ।
ਇਹ ਚੋਈ ਸਗੋਂ ਲੇਟ ਸੀ ਸਵੇਰੇ।
ਠੀਕ ਹੈ ਠੀਕ ਹੈ।
ਉਹ ਵੀ ਜੀ ਅੱਜ ਥੋੜਾ ਹੈ ਨਾ ਮੋਟਰਸਾਈਕਲ ਸਾਡਾ ਹੋ ਗਿਆ ਖਰਾਬ।
ਹਾਂਜੀ। ਅੱਛਾ ਜੀ।
ਉਹਦੇ ਕਰਕੇ ਸਾਡਾ ਲੇਟ ਪਹੁੰਚਿਆ ਗਿਆ ਤੇ ਕੋਈ ਸਾਢੇ ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ ਸੀ।
ਠੀਕ ਹੈ ਠੀਕ ਹੈ ਜੀ। ਲਓ ਜੀ, ਸਵੇਰੇ 8:30 ਵਜੇ ਬਾਈ ਉਹਨਾਂ ਨੇ ਚਵਾਈ ਕੀਤੀ ਆ, ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਹਾਂਜੀ ਹਾਂਜੀ ਉਹਦੇ ਕਰਕੇ ਥੋੜੀ ਲੇਟ ਹੋਈ ਸੀ।
ਬਾਕੀ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਕਾਫੀ ਆ ਗਈਆਂ ਵਾ।
ਲੈ ਜਾਓ।
ਇਹ ਵੀ ਕੱਦ ਕਾਠ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ, ਬਿਲਕੁਲ ਨਵੀਂ ਵਹਿੜ ਅਜੇ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹ ਬਈ ਕਿੰਨਾ ਕੱਢੀ ਜਾਊ ਦੁੱਧ?
ਹਾਂਜੀ ਦੁੱਧ ਵੀ ਜੀ ਨਾਰਮਲ ਸੇਵਾ ਤੇ ਕੋਈ 15 16 ਕਿਲੋ ਚਵਾਈ ਜਾਊਗੀ।
ਇਹ ਕਿੰਨਾ ਕੁ ਕੱਢੀ ਜਾਊ? ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਲਓ ਜੀ 15 16 ਲੀਟਰ ਜਿਹੜਾ ਇਹ ਵੀ ਦੁੱਧ ਭਰੂਗੀ।
ਬਾਕੀ ਵੀ ਜੀ ਬਾਕੀ ਵੀ ਜੀ ਅੱਗੋਂ ਕਿਸੇ ਦੀ ਸਾਂਭ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ ਜੀ।
ਸਾਂਭ ਦੇ ਵਿੱਚ ਹੀ ਡਿਪੈਂਡ ਕਰਦਾ ਚਾਹੇ ਇਹਨਾਂ ਨੂੰ ਕਰਮਾਂ ਵਾਲੀ ਨੂੰ ਵਧਾ ਲਈਏ ਤੇ ਚਾਹੇ ਘਟਾ ਲਈਏ ਆਪਾਂ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ। ਬਾਕੀ ਚਲੋ ਜੇ ਤੇ ਆਪਾਂ ਜਿਹੋ ਜਿਹੀ ਸਾਂਭ ਕਰਾਂਗੇ ਉਹੋ ਜਿਹਾ ਦੁੱਧ।
ਉਹ ਜੀ ਕਿਸੇ ਦੀ ਸੇਵਾ। ਉਹੋ ਜਿਹਾ ਵੀ ਜੀ।
ਹਾਂਜੀ ਹਾਂਜੀ, ਬਿਲਕੁਲ। ਲਓ ਜੀ, ਥਣ ਥੁਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ।
ਬਾਕੀ ਵੀ ਜੀ ਠੰਡੀ ਸ਼ੀਲੇ ਵੀ ਬਹੁਤ।
ਉਹਦਾ ਆਹ ਵੇਖੋ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵੈੜ ਦੇ ਵਿੱਚ।
ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਹਾਂਜੀ।
ਮੁੱਲ ਕਰ ਦਈਏ ਵੀਰ ਜੀ ਇਹਦਾ 50000 ਰੁਪਏ ਹਾਂਜੀ ਹਾਂਜੀ।
50 ਹੋਰ ਕਰ ਦਈਏ ਥੋੜਾ ਬਹੁਤਾ, ਕਰ ਦਈਏ ਅੰਦਰ ਮੈਂ ਦੇਣਾ।
ਕਰ ਦਈਏ ਮਾਨਤਾਨ ਇਹਦਾ ਵੀਰ ਜੀ 57000 ਚ 100 ਕਿਲੋਮੀਟਰ ਦੀ ਪਹੁੰਚ।
ਅੱਛਾ ਜੀ।
ਜੇ ਕਿ ਵੀਰ ਭਰਾ ਨੇ ਸਿੱਧੀ ਲੈਣੀ ਹੈ ਫਿਰ 55000 ਦੀ ਤੇ ਉਹ ਚ ਮਾਣ ਤਾਨ ਹੋ ਜੂ ਖੁੱਲ੍ਹਾ।
ਹਾਂਜੀ। ਨਹੀਂ
ਉਹ
ਉਹ ਸੌਰੀ 47
47।
47 ਦੀ।
ਸੌਰੀ ਜੀ ਸੌਰੀ ਭੁਲੇਖਾ ਲੱਗ ਗਿਆ।
ਠੀਕ ਹੈ ਠੀਕ ਹੈ। ਲਓ ਜੀ, ਜੇ ਪਹੁੰਚ ਕਰਾਉਣੀ 47 ਦੀ।
ਫਿਰ ਪੰਤਾਲੀ ਦੀ ਜੇ ਪਹੁੰਚ ਕਰਾਉਣੀ ਸੰਤਾਲੀ ਦੀ
ਗਰਮ ਹਾਂਜੀ ਹਾਂਜੀ। ਗਰਮੀ ਜ਼ਿਆਦੀ ਹੈ ਥੋੜਾ ਉਹਦੇ ਕਰਕੇ ਭੁਲੇਖਾ ਲੱਗਿਆ।
ਠੀਕ ਹੈ ਠੀਕ ਹੈ। ਲਓ ਜੀ 100 ਕਿਲੋਮੀਟਰ ਜੇ ਕਿਸੇ ਨੇ ਪਹੁੰਚ ਕਰਾਉਣੀ ਤੇ ਫਿਰ 47 ਦੀ, ਤੇ
ਜੇ ਸਿੱਧੀ ਫਿਰ ਪੰਤਾਲੀ।
ਹਾਂਜੀ ਹਾਂਜੀ।
ਵੈਸੇ ਬਾਈ ਕਹਿੰਦਾ ਕਿ 45000 ਦੀ।
45 ਵਿੱਚ ਤੇ 45 ਚ ਵੀ ਆਪਾਂ ਮਾਣ ਤਾਨ ਕਰ ਦਾਂਗੇ ਹਜ਼ਾਰ ਹੋਰ ਘੱਟ ਦੇ ਦਿਓ
ਕੋਈ ਲਾਵੇ ਫੋਨ
44।
44 ਵੀਰ ਜੀ।
ਮੋੜਦੇ ਨਹੀਂ।
ਠੀਕ ਹੈ ਠੀਕ ਹੈ। ਲਓ ਜੀ, ਬਾਈ ਕਹਿੰਦਾ ਕੋਈ ਫੋਨ ਲਾਵੇ ਵੀਰ ਭਰਾ, ਮੋੜਨਾ ਨਹੀਂ ਕਿਸੇ ਨੂੰ ਵੀ, ਬਿਲਕੁਲ ਹੀ ਨਾਰਮਲ ਰੇਟ ਹੁੰਦੇ ਆ ਵੀਰ ਸਹਿਜਦੀਪ ਦੇ, ਤੇ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਦੇ ਵਿੱਚ ਚੈੱਕ ਕਰ ਸਕਦੇ ਜੇ ਵੀ ਆਪਣੇ ਕੋ ਆਪਣਾ ਹੈਗਾ ਕਰੰਟ ਮਤਲਬ ਕਿ ਮਾਲ ਇੱਥੋਂ ਘਰ ਦਾ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਾਂ ਫੇਰ ਬੇਨਤੀ ਇਹੋ ਕਰਦੇ ਆਂ ਵੀ ਇੱਥੇ ਮੇਰਾ ਵੀਰ ਭਰਾ ਕੋਈ ਆਵੇ ਚੋ ਕੇ ਲੈ ਜੇ ਦੋ ਟਾਈਮ ਜੇ ਆਪਾਂ ਗੱਭਾਂ ਲਿਆਵਾਂਗੇ ਉਹ ਪਾਸ ਕਰਕੇ ਖੜੇ ਕਿਉਂਕਿ ਵੀਰ ਜੀ ਉਹਨੇ ਪੈਸੇ ਦੇਣੇ ਆ।
ਹਾਂਜੀ। ਅੱਛਾ ਜੀ। ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ ਜੀ?
ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਹੀ ਸਹੀ ਗੱਲ ਆ।
ਹਾਂਜੀ ਹਾਂਜੀ ਬਾਅਦ ਚ ਆਪਾਂ ਇੱਕ ਦੂਜੇ ਨੂੰ ਕੋਈ ਉਲਾਂਭਾ ਦੇਵਾਂਗੇ ਹਨਾ?
ਹਾਂਜੀ ਹਾਂਜੀ।
ਉਹਨੂੰ ਚੰਗਾ ਵੀ ਜੀ ਆਪਾਂ ਜੇ ਪੈਸੇ ਖਰਚਣੇ ਤੇ ਆਪਾਂ ਚੋ ਕੇ ਦੋ ਟਾਈਮ ਤੇ ਫੇਰ ਖੜੀਏ।
ਹਾਂਜੀ ਹਾਂਜੀ, ਇਹ ਗੱਲ ਸਹੀ ਆ ਵੀ ਜਿੰਨੇ ਰਕਮ ਖਰਚਣੀ ਟਾਈਮ ਵੀ ਕੱਢ ਲਿਆ ਕਰੋ ਹਨਾ।
ਕੱਢ ਲਿਆ ਕਰੋ ਹਾਂਜੀ ਹਾਂਜੀ ਵੀਰ ਜੀ।
ਬਿਲਕੁਲ ਸਿਆਣੀ ਗੱਲ ਆ। ਲਓ ਬਾਈ ਜੀ।
ਹੁਣ ਮੰਨ ਲਓ ਕਿ ਆਪਣਾ ਵੀਰ ਜੀ ਸਵੇਰੇ ਮੋਟਰਸਾਈਕਲ ਖਰਾਬ ਹੋ ਗਿਆ ਨਹੀਂ ਤਾਂ ਆਪਾਂ ਉਹਨਾਂ ਦੀ ਯਕੀਨ ਤੇ ਮੰਗਵਾ ਸਕਦੇ ਹਾਂ।
ਹਾਂਜੀ। ਠੀਕ ਹੈ ਠੀਕ ਹੈ।
ਆਪਾਂ ਗਏ ਆ ਲੇਟ ਚੋ ਕੇ ਪਰਲੀ ਚਲੋ ਆਪਾਂ ਚੋ ਕੇ ਲਿਆਂਦੀ ਹੈ ਲੇਟ ਪਜਾਏ ਹੋ ਗਏ ਆ।
ਹਾਂਜੀ। ਨਹੀਂ ਨਹੀਂ, ਬਿਲਕੁਲ, ਚਲੋ ਪੈਸੇ ਖਰਚਣੇ ਆ ਕਾਹਤੋਂ ਹਨਾ ਵੀ ਰਿਸਕ ਲੈਣਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਆਪਣੀ ਤੇ ਤੁਸੀਂ ਆਪਣੇ ਵੱਲੋਂ ਚੰਗਾ ਹੀ ਮਾਲ ਲਈਦਾ ਵਾ ਅੱਗੋਂ ਹਨਾ, ਕਿਸਮਤ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜਨਾ ਨਹੀਂ।
ਠੀਕ ਹੈ ਠੀਕ ਹੈ ਜੀ।
ਹਾਂਜੀ ਵਹਿੜਾਂ ਦੋਵੇਂ ਦੁੱਧ ਵਾਲੀਆਂ।
ਹਾਂਜੀ ਹਾਂਜੀ।
ਆਹ ਵੀਰ ਜੀ ਜਿਹੜੇ ਜਿਹੜੇ ਘਰੇ ਜਾਊਗੀ ਨਾ ਮੈਂ ਨਾ ਨਹਿਰੀਆ ਵੀਰ ਜੀ ਦੁੱਧ ਵੱਲੋਂ।
ਹਾਂਜੀ। ਠੀਕ ਹੈ ਠੀਕ ਹੈ। ਲਓ ਜੀ, ਦੁੱਧ ਦਾ ਸਮੁੰਦਰ ਹੀ ਆ ਵੀ।
ਹਾਂਜੀ ਹਾਂਜੀ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੇ ਕੋਈ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।